ਛੱਬੀ ਜਨਵਰੀ ਨੂੰ ਅਸੀਂ ਗਣਤੰਤਰ ਦੇ ਰੂਪ ਦੇ ਵਿੱਚ ਉਹਦਾ ਜਿਹੜਾ ਉਤਸ਼ਾਹ ਮਨਾਉਂਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਸਾਰੇ ਹਿੰਦੁਸਤਾਨ ਦੇ ਵਿੱਚ ਸਮਾਗਮ ਹੁੰਦੇ ਆ। ਸ਼੍ਰੀ ਅੰਮ੍ਰਿਤਸਰ ਗੁਰੂਆਂ ਦੀ ਧਰਤੀ ਦੇ ਉੱਪਰ ਵੀ ਉਹ ਸਮਾਗਮ ਹੋਇਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਪ੍ਰਤਿਮਾ ਸੀ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ, ਉਹਨੂੰ ਸਾਰੀ ਜ਼ਿੰਦਗੀ ਦੇ ਲਈ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਇਹਦੇ ਨਾਲ ਹੋਰ ਕਿਹੜੀਆਂ ਤਾਰਾਂ ਜੁੜੀਆਂ ਨੇ, ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ, ਖਾਸ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ।
ਪਿਛਲੇ ਦਿਨੀ ਸ੍ਰੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਹਾਨੀ ਪਹੁੰਚਾਉਣ ਦੀ ਇੱਕ ਵਿਅਕਤੀ ਵੱਲੋਂ ਕੋਸ਼ਿਸ਼ ਕੀਤੀ ਗਈ। ਬੇਸ਼ੱਕ ਉਸ ਵਿਅਕਤੀ ਨੂੰ ਮੌਕੇ ਤੇ ਫੜ ਲਿੱਤਾ ਗਿਆ, ਪਰ ਜੋ ਰੋਸ ਆ ਲਗਾਤਾਰ ਵੱਧਦਾ ਜਾ ਰਿਹਾ। ਪਿਛਲੇ ਦਿਨੀ ਦੇਖਿਆ ਗਿਆ ਸੀ ਕਿ ਪੰਜਾਬ ਦੇ ਕੁਝ ਸ਼ਹਿਰਾਂ ਨੂੰ ਬੰਦ ਕਰਕੇ ਰੋਸ ਪ੍ਰਗਟ ਕੀਤਾ ਗਿਆ ਸੀ। ਅੱਜ ਐਸਸੀ ਭਾਈਚਾਰੇ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਸੰਗਰੂਰ ਬੰਦ ਦਾ ਐਲਾਨ ਕੀਤਾ ਗਿਆ। ਤੁਸੀਂ ਮੇਰੇ ਪਿੱਛੇ ਵੀ ਵੇਖ ਸਕਦੇ ਹੋ, ਜੋ ਆਗੂ ਨੇ ਉਹ ਇੱਥੇ ਇਕੱਠੇ ਹੋ ਰਹੇ ਨੇ। ਦੱਸਿਆ ਜਾ ਰਿਹਾ ਕਿ ਥੋੜੀ ਦੇਰ ਬਾਅਦ ਇੱਕ ਰੋਸ ਮਾਰਚ ਸ਼ਹਿਰ ਦੇ ਵਿੱਚੋਂ ਕੱਢਦੇ ਹੋਏ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਇੱਕ ਮੰਗ ਪੱਤਰ ਸੌਂਪਿਆ ਜਾਵੇਗਾ। ਆਖਿਰਕਾਰ ਇਸ ਮੰਗ ਪੱਤਰ ਦੇ ਵਿੱਚ ਕਿਹੜੀਆਂ ਮੰਗਾਂ ਹੋਣਗੀਆਂ, ਸਾਡੇ ਨਾਲ ਆਗੂ ਮੌਜੂਦ ਨੇ। ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਇੱਕ ਤਸਵੀਰ ਵੀ ਸਾਂਝਾ ਕਰਨਾ ਚਾਹੁੰਦੇ ਹਾਂ। ਆਪਣਾ ਰੋਸ ਵਿਅਕਤ ਕਰ ਰਹੇ ਨੇ, ਕਾਲੇ ਰਿਬਨ ਬੰਨੇ ਹੋਏ ਨੇ, ਕਾਲੇ ਰਿਬਨਾਂ ਦੇ ਨਾਲ ਆਪਣਾ ਰੋਸ ਵਿਅਕਤ ਕਰਨ ਦੀ ਸਰਕਾਰ ਨੂੰ ਕੋਸ਼ਿਸ਼ ਕੀਤੀ ਜਾ ਰਹੀ ਆ। ਕਾਂਗੜ ਸਾਹਿਬ ਖੜੇ ਨੇ, ਸ਼ਕਤੀ ਖੜੇ ਨੇ, ਹੋਰ ਸਾਰੇ ਪਤਵੰਤੇ ਸੱਜਣ ਖੜੇ ਨੇ। ਸਾਰਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਦਰਸ਼ਨ ਕਾਂਗੜ ਜੀ, ਕਿਸ ਤਰ੍ਹਾਂ ਵੇਖਦੇ ਹੋ, ਜੋ ਨੌਜਵਾਨ ਜਿਸ ਨੇ ਹਰਕਤ ਕੀਤੀ ਸੀ ਉਸ ਨੂੰ ਫੜ ਲਿਆ ਗਿਆ, ਫਿਰ ਰਹਿ ਕੀ ਗਿਆ?
ਇਹ ਦੇਖੋ, ਛੱਬੀ ਜਨਵਰੀ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਛੱਬੀ ਜਨਵਰੀ ਨੂੰ ਅਸੀਂ ਗਣਤੰਤਰ ਦੇ ਰੂਪ ਦੇ ਵਿੱਚ ਉਹਦਾ ਜਿਹੜਾ ਉਤਸ਼ਾਹ ਮਨਾਉਂਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਸਾਰੇ ਹਿੰਦੁਸਤਾਨ ਦੇ ਵਿੱਚ ਸਮਾਗਮ ਹੁੰਦੇ ਆ। ਸ਼੍ਰੀ ਅੰਮ੍ਰਿਤਸਰ ਗੁਰੂਆਂ ਦੀ ਧਰਤੀ ਦੇ ਉੱਪਰ ਵੀ ਉਹ ਸਮਾਗਮ ਹੋਇਆ। ਉਸ ਉਹੀ ਦਿਨ ਚੁਣਿਆ ਉਸ ਵਿਅਕਤੀ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਪ੍ਰਤਿਮਾ ਸੀ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਦਾ ਅਪਮਾਨ ਕੀਤਾ ਗਿਆ। ਇੰਨਾ ਹੀ ਨਹੀਂ, ਸਾਡੇ ਦੇਸ਼ ਦੇ ਸੰਵਿਧਾਨ ਨੂੰ ਵੀ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਇੱਕ ਬਹੁਤ ਵੱਡੀ ਸੋਚੀ ਸਮਝੀ ਇੱਕ ਸਾਜ਼ਿਸ਼ ਹੈ। ਅਸੀਂ ਚਾਹੁੰਦੇ ਹਾਂ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਪੱਲਾ ਨਹੀਂ ਛੜਾਇਆ ਜਾ ਸਕਦਾ।
ਇੱਕ ਵਿਅਕਤੀ ਦਾ ਕੰਮ ਨਹੀਂ ਹੈ। ਇਸ ਦਿਹਾੜੇ ਦੇ ਉੱਪਰ ਦਿਨ ਦਿਹਾੜੇ ਵੀਹ ਕਦਮਾਂ ਦੇ ਉੱਪਰ ਉੱਥੇ ਇੱਕ ਥਾਣਾ ਵੀ ਬਣਿਆ ਹੋਇਆ, ਸਿਕਿਉਰਿਟੀ ਹਰ ਸਮੇਂ ਤਾਇਨਾਤ ਰਹਿੰਦੀ ਹੈ। ਐਦਾਂ ਦੇ ਦਿਹਾੜੇ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਨੂੰ ਜਿਹੜਾ ਖੰਡਿਤ ਕਰਨਾ, ਉਹਨਾਂ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣਾ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ। ਅਸੀਂ ਡਿਮਾਂਡ ਰੱਖੀ ਹੈ ਕਿ ਉਸ ਵਿਅਕਤੀ ਦੇ ਖਿਲਾਫ ਐਨਐਸਏ ਐਕਟ ਤਹਿਤ ਪਰਚਾ ਦਰਜ ਕੀਤਾ ਜਾਵੇ, ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ, ਉਹਨੂੰ ਸਾਰੀ ਜ਼ਿੰਦਗੀ ਦੇ ਲਈ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਇਹ ਇੱਕ ਵਿਅਕਤੀ ਦਾ ਕੰਮ ਨਹੀਂ ਹੈ। ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਇਹਦੇ ਨਾਲ ਹੋਰ ਕਿਹੜੀਆਂ ਤਾਰਾਂ ਜੁੜੀਆਂ ਨੇ, ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ, ਖਾਸ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਸਾਨੂੰ ਆਪਸ ਦੇ ਵਿੱਚ ਜਿਹੜਾ ਲੜਾਉਣਾ ਚਾਹੁੰਦੀਆਂ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕੋਈ ਕਿਹੜੀਆਂ ਤਾਕਤਾਂ ਨੇ, ਕਿਹੜੀਆਂ ਤਾਰਾਂ ਜੁੜੀਆਂ ਹੋਈਆਂ ਨੇ। ਇਸ ਕਰਕੇ ਅਸੀਂ ਮੰਗ ਕੀਤੀ ਹੈ ਕਿ ਇਹਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ, ਇਹਦਾ ਪਰਦਾਫਾਸ਼ ਕੀਤਾ ਜਾਵੇ, ਜਿਹੜੇ ਪਰਦੇ ਦੇ ਪਿੱਛੇ ਲੋਕ ਬੈਠੇ ਨੇ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ। ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਇਹ ਇੱਕ ਦਿਨ ਦੀ ਗੱਲ ਨਹੀਂ, ਇਸ ਤੋਂ ਪਹਿਲਾਂ ਵੀ ਚਾਹੇ ਕਦੇ ਰਾਜਪੁਰਾ ਦੇ ਅੰਦਰ ਬਾਬਾ ਸਾਹਿਬ ਦੇ ਪ੍ਰਤਿਮਾ ਦੇ ਉੱਥੇ ਬੇਅਦਬੀ ਕੀਤੀ ਜਾਂਦੀ ਹੈ, ਉਹਨਾਂ ਦੇ ਅੰਗਾਂ ਨੂੰ ਤੋੜਿਆ ਜਾਂਦਾ, ਕਿਤੇ ਹੋਰ ਸ਼ਹਿਰਾਂ ਦੇ ਅੰਦਰ, ਇਹ ਕਦੋਂ ਤੱਕ ਹੋਊਗਾ? ਕਦੋਂ ਤੱਕ ਬਰਦਾਸ਼ਤ ਕਰਾਂਗੇ? ਹੁਣ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਬਾਬਾ ਸਾਹਿਬ ਜਿਹਨੇ ਸਾਡੇ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਤੋੜੀਆਂ, ਚਾਹੇ ਦਲਿਤਾਂ ਦੀ ਗੱਲ ਕਰ ਲਈਏ, ਪਛੜਿਆਂ ਦੀ ਗੱਲ ਕਰ ਲਈਏ, ਮਹਿਲਾਵਾਂ ਦੀ ਗੱਲ ਕਰ ਲਈਏ, ਚਾਹੇ ਹਿੰਦੁਸਤਾਨ ਦੇ ਹੋਰ ਨਾਗਰਿਕਾਂ ਦੀ ਗੱਲ ਕਰ ਲਈਏ, ਜੇਕਰ ਉਹਨੂੰ ਬਰਾਬਰ ਦੇ ਅਧਿਕਾਰ ਮਿਲੇ ਨੇ ਬਾਬਾ ਸਾਹਿਬ ਦੀ ਕਲਮ ਦੇ ਨਾਲ, ਉਹ ਸੰਵਿਧਾਨ ਦੇ ਅੰਦਰ ਮਿਲੇ ਨੇ। ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਜੇਕਰ ਉਹਨਾਂ ਨੇ ਇਹ ਦੋਸ਼ੀਆਂ ਨੂੰ ਬੇਨਕਾਬ ਨਾ ਕੀਤਾ, ਉਹਨਾਂ ਦੇ ਖਿਲਾਫ ਕੋਈ ਅੱਛੀ ਕਾਰਵਾਈ ਨਾ ਕੀਤੀ, ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਨਾ ਦਿੱਤੀ, ਐਦਾਂ ਦੀ ਸਜ਼ਾ ਚਾਹੁੰਦੇ ਆ ਕਿ ਹੋਰ ਕੋਈ ਵੀ ਅਨਸਰ ਦੁਬਾਰਾ ਇਹੋ ਜਿਹੀ ਜੁਰਤ ਕਰਨ ਦੀ ਹਿੰਮਤ ਨਾ ਕਰ ਸਕੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਮਿਸਾਲੀ ਸਜ਼ਾ ਮਿਲੇ। ਜੇਕਰ ਸਰਕਾਰ ਨੇ ਸਾਡੀਆਂ ਇਹ ਮੰਗਾਂ ਪੂਰੀਆਂ ਨਾ ਕੀਤੀਆਂ ਤੇ ਅਜੇ ਸੰਗਰੂਰ ਦੇ ਅੰਦਰ ਅੰਦੋਲਨ ਹੈ, ਪੰਜਾਬ ਨਹੀਂ ਬਲਕਿ ਪੂਰੇ ਦੇਸ਼ ਦੇ ਅੰਦਰ ਇੱਕ ਵੱਡਾ ਅੰਦੋਲਨ ਹੋਊਗਾ। ਸਾਡੀ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਸੜਕਾਂ ਦੇ ਉੱਪਰ ਆਉਣਗੀਆਂ, ਸਰਕਾਰ ਦੇ ਨੱਕ ਵਿੱਚ ਦਮ ਕਰ ਦੇਣਗੀਆਂ, ਦੋਸ਼ੀਆਂ ਨੂੰ ਸਜ਼ਾ ਦੇਣੀ ਹੀ ਪਊਗੀ।
ਜੀ ਬਿਲਕੁਲ, ਦਰਸ਼ਨ ਕਾਂਗੜ ਨੂੰ ਸੁਣਿਆ, ਉਹਨਾਂ ਨੇ ਆਖਿਆ ਕਿ ਜੋ ਵਿਅਕਤੀ ਨੇ ਘਿਨਾਉਣੀ ਹਰਕਤ ਕੀਤੀ ਆ ਉਸ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਜਿੱਥੇ ਹੁਣ ਸੰਗਰੂਰ ਬੰਦ ਆ, ਪੰਜਾਬ ਦੇ ਵਿੱਚ ਬੰਦ ਹੋਇਆ ਸੀ, ਪੂਰੇ ਦੇਸ਼ ਦੇ ਵਿੱਚ ਜਨ ਅੰਦੋਲਨ ਸ਼ੁਰੂ ਕੀਤਾ ਜਾਊਗਾ। ਤੁਹਾਨੂੰ ਕਿਸ ਤਰ੍ਹਾਂ ਵੇਖਦੇ ਹੋ ਇਸ ਮੰਦਭਾਗੀ ਘਟਨਾ?
ਦੇਖੋ ਸਿੱਧੂ ਸਾਹਿਬ, ਬੜੀ ਹੀ ਨਿੰਦਣਯੋਗ ਜਿਹੜੀ ਇਹ ਘਟਨਾ ਹੈਗੀ ਹੈ ਤੇ ਜਦ ਕਿ ਛੱਬੀ ਜਨਵਰੀ ਵਾਲੇ ਦਿਨ ਹੀ, ਜਿਸ ਤਰ੍ਹਾਂ ਕਿ ਕਾਂਗੜ ਜੀ ਨੇ ਦੱਸਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੰਵਿਧਾਨ ਲਿਖਿਆ ਗਿਆ ਸੀ ਬਾਬਾ ਸਾਹਿਬ ਦੇ ਵੱਲੋਂ। ਬਾਬਾ ਸਾਹਿਬ ਨੇ ਸਾਡੇ ਜਿਹੜਾ ਸੰਵਿਧਾਨ ਲਿਖਿਆ, ਸਾਡੇ ਹੱਕਾਂ ਦੀ ਲੜਾਈ ਲੜੀ ਸੀਗੀ ਤੇ ਅੱਜ ਜੇ ਅਸੀਂ ਆਜ਼ਾਦ ਘੁੰਮ ਰਹੇ ਹਾਂ ਜਾਂ ਆਪਣੇ ਹੱਕਾਂ ਲਈ ਲੜ ਰਹੇ ਹਾਂ, ਜੇ ਸਾਨੂੰ ਸਾਡੇ ਹੱਕ ਮਿਲੇ ਨੇ ਤਾਂ ਉਹ ਬਾਬਾ ਸਾਹਿਬ ਦੀ ਹੀ ਦੇਣ ਨੇ। ਤੇ ਉਹਨਾਂ ਦੀ ਜਿਹੜੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੈ, ਬਾਹਰੋਂ ਆਇਆ ਹੋਇਆ, ਇਹ ਤਾਂ ਸਾਨੂੰ ਇਸ ਤਰੀਕੇ ਨਾਲ ਲੱਗਦਾ ਵੀ ਸਾਡੇ ਪੰਜਾਬ ਦਾ ਜਿਹੜਾ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਾਡਾ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡਾ ਪੰਜਾਬ ਜਿਹੜਾ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਸਭ ਤੋਂ ਵੱਧ ਕੁਰਬਾਨੀਆਂ ਸਾਡੇ ਪੰਜਾਬੀਆਂ ਨੇ ਦਿੱਤੀਆਂ ਸੀਗੀਆਂ ਤੇ ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਗਰਮ ਖਿਆਲੀ ਲੋਕ ਨੇ, ਤਾਂ ਉਰੇ ਆ ਕੇ ਇਹੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਅਸੀਂ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਨਾਲੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਕੱਲਾ ਉਹ ਨੌਜਵਾਨ ਨਹੀਂ ਲੱਗਦਾ ਸਾਨੂੰ, ਉਹਦੇ ਪਿੱਛੇ ਵੱਡੀਆਂ ਤਾਕਤਾਂ ਨੇ ਤੇ ਉਹ ਤਾਕਤਾਂ ਨੇ ਉਸ ਨੌਜਵਾਨ ਨੂੰ ਉਕਸਾ ਕੇ ਤੇ ਉਹ ਇਹ ਜਿਹੜਾ ਹੈ ਜਾਣਬੁੱਝ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਲੈ ਕੇ ਅੱਜ ਸਾਰੇ ਸੰਗਰੂਰ ਦੇ ਵਿੱਚ ਜਿੱਥੇ ਵਪਾਰ ਮੰਡਲ ਬੰਦ ਹੈ, ਉੱਥੇ ਸਾਡੇ ਐਸਸੀ ਭਾਈਚਾਰਾ ਹੋ ਗਿਆ, ਚਾਹੇ ਬੀਸੀ ਭਾਈਚਾਰਾ ਹੋ ਗਿਆ, ਸਾਡੇ ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਉਹਨਾਂ ਵੱਲੋਂ ਅੱਜ ਰੋਸ ਮਾਰਚ ਕੱਢਿਆ ਜਾ ਰਿਹਾ ਹੈਗਾ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਣਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਇਹੋ ਜਿਹੀਆਂ ਘਟਨਾ ਮੁੜ ਕੇ ਨਾ ਕਦੇ ਪੰਜਾਬ ਦੇ ਵਿੱਚ ਹੋਣ ਤੇ ਜਦੋਂ ਇਸ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਊਗੀ ਤੇ ਅੱਗੇ ਜਿਹੜੀਆਂ ਤਾਕਤਾਂ ਨੇ ਉਹਨਾਂ ਬਾਰੇ ਪਤਾ ਲੱਗੂਗਾ, ਤਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਮਜ਼ਾਲ ਨਹੀਂ ਹੋਣੀ ਕਿਸੇ ਦੀ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ।
ਜੀ ਬਿਲਕੁਲ, ਸਾਰਿਆਂ ਦੀ ਇਹੀ ਮੰਗ ਆ ਕਿ ਜੋ ਵਿਅਕਤੀ ਨੇ ਘਿਨਾਉਣੀ ਹਰਕਤ ਕੀਤੀ ਆ ਉਸ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਸਾਡੇ ਨਾਲ ਰਵੀ ਚਾਵਲਾ ਮੌਜੂਦ ਨੇ। ਚਾਵਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਹੋਰ ਸ਼ਹਿਰਾਂ ਦੇ ਵਿੱਚ ਵੀ ਵੇਖਿਆ ਗਿਆ ਸੀ ਕਿ ਬੰਦ ਦਾ ਐਲਾਨ ਕੀਤਾ ਗਿਆ ਸੀ, ਪੂਰਨ ਤੌਰ ਤੇ ਬੰਦ ਵੀ ਰਿਹਾ, ਤੇ ਅੱਜ ਦੀ ਗੱਲ ਕਰ ਲਈਏ ਤਾਂ ਕਿੰਨੇ ਵਜੇ ਤੱਕ ਦਾ ਬੰਦ ਰਹਿਣ ਵਾਲਾ?
ਅੱਜ ਸੰਗਰੂਰ ਵਿੱਚ ਜਿਹੜਾ ਬੰਦ ਦਾ ਐਲਾਨ ਕੀਤਾ ਗਿਆ ਸੀ, ਉਹ ਅੱਠ ਤੋਂ ਬਾਰਾਂ ਵਜੇ ਤੱਕ ਸੀ।